ਜਿਹੜਾ ਹੈਗਾ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈਗਾ।
ਪਹਿਲਾਂ ਤਾਂ ਮੈਂ ਇਹਨਾਂ ਦਾ ਹਰਪਾਲ ਸਿੰਘ ਅਤੇ ਉਹਨਾਂ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਤੇ ਬੀਬੀ ਵੀਰ ਰਜਨੀ ਬੁਲਾਣ ਦਾ ਵੀ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਤੇ ਕਾਂਗਰਸ ਪਾਰਟੀ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਣ ਦਾ ਫੈਸਲਾ ਕੀਤਾ, ਕਿਉਂਕਿ ਯੂਥ ਚਾਹੁੰਦਾ ਹੈ ਪੰਜਾਬ ਦਾ ਭਵਿੱਖ, ਪੰਜਾਬ ਦੇ ਵਿੱਚ ਉਹਦਾ ਭਵਿੱਖ ਉਜਲਾ ਹੋਵੇ ਤੇ ਭਵਿੱਖ ਉਜਲਾ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੀ ਹੋ ਸਕਦਾ ਹੈ। ਇਸ ਲਈ ਇਹਨਾਂ ਨੇ ਫੈਸਲਾ ਕੀਤਾ ਸਾਰਿਆਂ ਨੇ ਸੋਚ ਵਿਚਾਰ ਤੋਂ ਬਾਅਦ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਤਕੜਾ ਕਰਨਾ ਚਾਹੀਦਾ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਨੂੰ ਖੇਰੂ ਖੇਰੂ ਕਰਨ ਵਾਲੀਆਂ ਸ਼ਕਤੀਆਂ ਨੇ, ਉਹਨਾਂ ਦਾ ਵਿਰੋਧ ਕਰਨਾ ਚਾਹੀਦਾ ਅਤੇ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡਾ ਉਤਸ਼ਾਹ ਹੋਰ ਮਿਲੇਗਾ। ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੱਤ ਤਰੀਕ ਵਾਲੇ ਦਿਨ ਵੀ ਬਹੁਤ ਸਾਰੇ ਨੌਜਵਾਨ ਤੇ ਹੋਰ ਆਗੂ ਜਿਸ ਦੇ ਰੈਲੀ ਦੇ ਉੱਤੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਾਣਗੇ, ਉੱਥੇ ਸ਼ਾਮਲ ਹੋਣਗੇ।
ਬਾਈ ਦੀਆਂ ਚੋਣਾਂ ਨੂੰ ਕਿਵੇਂ ਦੇਖਦੇ ਹੈਗੇ ਹੋ?
ਬਾਈ ਦੀਆਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦੀ ਸ਼ਾਨਦਾਰ ਜਿੱਤ ਹੋਏਗੀ ਤੇ ਸੌ ਦੇ ਕਰੀਬ ਸੀਟਾਂ ਜਿੱਤਾਂਗੇ ਤੇ ਉਹਦੇ ਨਾਲ ਸਰਕਾਰ ਸਾਡੀ ਬਣੇਗੀ ਇੱਥੇ।
Thank you sir. ਹਾਂਜੀ ਹਰਪਾਲ ਜੀ, ਜੋ ਅੱਜ ਜੁਆਇਨਿੰਗ ਕੀਤੀ ਹੈਗੀ ਹੈਗੀ, ਕਿੰਨੇ ਲੋਕ ਨੇ ਤੁਹਾਡੇ ਨਾਲ, ਕਿੰਨਾ ਯੂਥ ਜਿਹੜਾ ਆਇਆ ਹੈਗਾ?
ਮੇਰੇ ਨਾਲ ਜੀ ਮੇਰੇ ਅੱਜ ਸੈਂਕੜੇ ਸਾਥੀਆਂ ਨੇ ਤੁਹਾਨੂੰ ਦੇ ਨਜ਼ਰ ਆਏ ਰਿਹਾ, ਮੇਰੇ ਨਾਲ ਜੁਆਇਨਿੰਗ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਪਹਿਲਾਂ ਵੀ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਕੰਮ ਕਰਦੇ ਸੀ ਕਾਫੀ ਲੰਮੇ ਸਮੇਂ ਤੋਂ, ਤੇ ਚਲੋ ਵੱਖ ਹੋ ਗਈ ਸੀਗੀ ਪਾਰਟੀ, ਢੀਂਡਸਾ ਪਰਿਵਾਰ ਜੀ ਨੇ ਬਣਾ ਲਈ ਸੀਗੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਅਸੀਂ ਸਾਰੇ ਉਧਰ ਚਲੇ ਗਏ ਸੀਗੇ। ਪਰ ਹੁਣ ਜਦੋਂ ਸਮਾਂ ਲੰਘਿਆ ਕਾਫੀ ਪਤਾ ਲੱਗਦਾ ਹੈ ਵੀ ਕਿ ਪਾਰਟੀ ਆਪਣੀ ਮਾਂ ਪਾਰਟੀ ਹੀ ਹੁੰਦੀ ਹੈ, ਕਿਉਂਕਿ ਮਾਂ ਪਾਰਟੀ ਦੇ ਵਿੱਚ ਹੀ ਜਿਹੜਾ ਕੰਮ ਕਰਨ ਦਾ ਸਵਾਦ ਆਉਂਦਾ ਉਹ ਹੋਰ ਪਾਰਟੀਆਂ ਵਿੱਚ ਨਹੀਂ ਆਉਂਦਾ ਜਾ ਕੇ। ਤੇ ਅਸੀਂ ਤਾਂ ਸਾਰੇ ਭਰਾਵਾਂ ਨੂੰ ਹੋਰਨਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਵੱਖ ਹੋਏ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਾਂ ਘਰ ਬੈਠੇ ਨੇ, ਵੀ ਦੁਬਾਰਾ ਆਓ, ਸ਼੍ਰੋਮਣੀ ਅਕਾਲੀ ਦਲ ਦਾ ਹੀ ਪੱਲਾ ਫੜੋ ਤਾਂ ਕਿ ਆਪਾਂ ਪੰਜਾਬ ਅਤੇ ਪੰਜਾਬੀਅਤ ਦੀ ਰਾਖੀ ਕਰ ਸਕੀਏ, ਕਿ ਸ਼੍ਰੋਮਣੀ ਅਕਾਲੀ ਦਲ ਇਹੀ ਜਿਹੀ ਪਾਰਟੀ ਹੈ ਜੋ ਪੰਜਾਬ ਲਈ ਬਿਹਤਰ ਫੈਸਲੇ ਲੈ ਸਕਦੀ ਹੈ ਤੇ ਬਾਕੀ ਪਾਰਟੀਆਂ ਪੰਜਾਬ ਨੂੰ ਲੁੱਟਣ ਦੀ ਸੋਚ ਰਹੀਆਂ ਨੇ, ਬਾਹਰੋਂ ਆ ਰਹੇ ਨੇ, ਬਾਹਰੋਂ ਆ ਕੇ ਉਹਨਾਂ ਨੂੰ ਐਂ ਵੀ ਲੁੱਟਣ ਕਣੀ ਉਹ ਪੰਜਾਬ ਪਿਆ ਹੈ, ਇਸ ਕਰਕੇ ਉਹਨਾਂ ਦੀ ਜਿਹੜੀ ਸੋਚ ਹੈ ਉਹ ਲੁੱਟਣ ਤੇ ਹੈ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਓ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਕਾਮਯਾਬ ਕਰ ਸਕੀਏ।
ਸੁਖਬੀਰ ਜੀ ਨੇ ਜੁਆਇਨ ਕਰਵਾਇਆ, ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਤੁਸੀਂ ਸੁਖਬੀਰ ਜੀ ਨੂੰ?
ਸੁਖਬੀਰ ਜੀ ਨੂੰ ਵਿਸ਼ਵਾਸ ਦਿਵਾਇਆ ਜੀ, ਪਹਿਲਾਂ ਤਾਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਹੋਇਆ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਜਿਸ ਤਰ੍ਹਾਂ ਪਹਿਲਾਂ ਵੀ ਮੈਂ ਯੂਥ ਦੇ ਵਿੱਚ ਆਪਣੀਆਂ ਸੇਵਾਵਾਂ ਦਿੰਦਾ ਆ ਰਿਹਾ, ਕੰਮ ਕਰਦਾ, ਉਸੇ ਤਰ੍ਹਾਂ ਹੀ ਕੰਮ ਕਰਾਂਗਾ ਵੱਧ ਤੋਂ ਵੱਧ ਚੜ੍ਹ ਕੇ। ਮੇਰੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਹਲਕੇ ਨੇ ਸਾਰਿਆਂ ਤੇ ਵੱਧ ਤੋਂ ਵੱਧ ਮਿਹਨਤ ਕਰਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗੇ ਹਲਕੇ ਜਿੱਤ ਕੇ।
ਅਕਾਲੀ ਦਲ ਸੰਯੁਕਤ ਨੂੰ ਫੋਰਾ ਲੱਗਦਾ ਜੀ।
ਅੱਜ ਅਕਾਲੀ ਦਲ ਸੰਯੁਕਤ ਦੀ ਸਮੁੱਚੀ ਟੀਮ ਸੰਗਰੂਰ ਡਿਸਟ੍ਰਿਕਟ ਦੀ ਇੱਥੇ ਯੂਥ ਦੀ ਸਾਰੀ ਟੀਮ ਅ, ਅਕਾਲੀ ਦਲ ਸ਼ਾਮਲ ਹੋਈ ਹੈ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਇੱਕ ਬਹੁਤ ਵੱਡੀ ਮੈਨੂੰ ਲੱਗਦਾ ਸਮਝ ਲਓ ਖਤਮ ਹੀ ਹੋ ਗਿਆ ਉੱਥੇ ਸ਼੍ਰੋਮਣੀ ਅਕਾਲੀ ਦਲ।
ਸਰ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੀਆਂ ਚੋਣਾਂ ਦਾ ਜਿਹੜਾ ਸਮਾਂ ਹੈਗਾ, ਕਿਸਾਨੀ ਸੰਘਰਸ਼?
ਸ਼੍ਰੋਮਣੀ ਅਕਾਲੀ ਦਲ ਬੀਐਸਪੀ ਦੀ ਗੱਠਜੋੜ ਜਿੱਤੂਗਾ, ਬਹੁਤ ਭਾਰੀ ਵੋਟ ਜਿੱਤਣਗੇ।
ਬਸ ਸਭ ਜਿਹੜੇ ਹੈਗੇ ਬੇਰੁਜ਼ਗਾਰ ਜਿਹੜੇ ਹੈਗੇ ਆ, ਟਾਵਰਾਂ ਤੇ ਚੜੇ ਹੋਏ ਹੈਗੇ ਆ, ਕ- ਪੰਜਾਬ ਸਰਕਾਰ ਦੀ ਵਿਰੋਧਤਾ ਕਰ ਰਹੇ ਹੈਗੇ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਨੂੰ ਇੰਨੀ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਕੁਝ ਨਹੀਂ ਕਰਨਾ। ਮੁਲਾਜ਼ਮਾਂ ਜੋ ਪੰਜਾਹ ਸਾਲ ਹੋ ਗਏ, ਮੁਲਾਜ਼ਮਾਂ ਨੂੰ ਜੋ ਕੁਝ ਵੀ ਦਿੱਤਾ ਹੈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਦਿੱਤਾ ਹੈ। ਜਿੰਨੇ ਪੇ ਕਮਿਸ਼ਨ ਸਾਰੇ ਲਾਗੂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਹੈ। ਹੁਣ ਵੀ ਇਹਨਾਂ ਨੇ ਕੁਝ ਨਹੀਂ ਕਰਨਾ। ਐਵੇਂ ਝਗੜਨ ਦੀ ਬਜਾਏ ਦੋ ਮਹੀਨੇ ਤੁਸੀਂ ਘਰੇ ਰਹੋ, ਜਦੋਂ ਸਾਡੀ ਸਰਕਾਰ ਆਊਗੀ ਅਸੀਂ ਤੁਹਾਡੀ ਅ, ਸਾਰੀ ਸਮੱਸਿਆ ਹੱਲ ਕਰਾਂਗੇ।
ਬੇਅਦਬੀ ਦੇ ਉੱਪਰ ਜਿਹੜਾ ਹੈਗਾ ਜੀ ਸਿਆਸਤ ਕੀਤੀ ਜਾ ਰਹੀ ਸੀਗੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਸ ਸਭ
ਜਿਹਦਾ ਜਿਹੜਾ ਕਰੂਗਾ ਉਹ ਕੱਖ ਨਹੀਂ ਰਹੂਗਾ, ਉਹਨਾਂ ਦਾ ਕੱਖ ਨਹੀਂ ਰਿਹਾ।
ਤੁਸੀਂ ਕਿਹਾ ਹੂੰ
ਠੀਕ ਹੈ।
ਬਸ ਸਭ ਤੇ ਗੱਲ ਕਰਕੇ ਸੰਯੁਕਤ ਮੋਰਚਾ ਜਿਹੜਾ ਹੈਗਾ।
ਸੋ।